ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰੇ ਦਾ ਆਪਣੇ YouTube channel ਤੇ welcome ਕਰਦੇ ਆ। ਤੇ ਜਿਹੜੇ ਆਪਣੇ ਚੈਨਲ ਤੇ ਜ਼ਿਮੀਂਦਾਰ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਡੇ ਤੱਕ ਹਰ ਇੱਕ ਆਪਣੀ ਵੀਡੀਓ ਪਹੁੰਚ ਸਕੇ। ਤੇ ਅੱਜ ਆਪਾਂ ਤੁਹਾਡੇ ਨਾਲ ਕੁਝ ਖਾਸ ਨੁਕਤੇ ਸਾਂਝੇ ਕਰਾਂਗੇ, ਗੱਲਾਂ ਬਾਤਾਂ। ਤੇ ਝੋਨੇ ਦੇ ਵਿੱਚ ਜਿਹੜੀ ਆਪਾਂ ਛੋਟੀ ਛੋਟੀ ਗਲਤੀਆਂ ਕਰਦੇ ਆ, ਬਹੁਤ ਜ਼ਿਆਦਾ ਜ਼ਿਮੀਂਦਾਰ ਕਰਦੇ ਆ। ਉਹ ਗਲਤੀਆਂ ਹੁੰਦੀਆਂ ਕਿਵੇਂ, ਆਪਾਂ ਨੂੰ ਪਤਾ ਨਹੀਂ ਹੁੰਦਾ ਚੀਜ਼ ਬਾਰੇ ਵੀ ਕਿਹੜੀ ਖਾਦ ਆਪਾਂ ਪਹਿਲਾਂ ਪਾਉਣੀ ਹੈ। ਜਿਹੜੀ ਖਾਦ ਆਪਾਂ ਪਹਿਲਾਂ ਵਰਤਣੀ ਹੁੰਦੀ ਆ, ਉਹ ਆਪਾਂ ਵਰਤਦੇ ਚਾਲੀ ਦਿਨਾਂ 'ਤੇ ਜਾ ਕੇ। ਜਿਹੜੀ ਖਾਦ ਆਪਾਂ ਪੰਦਰਾਂ ਵੀਹ ਦਿਨ 'ਤੇ ਵਰਤਣੀ ਹੁੰਦੀ ਹੈ, ਉਹ ਆਪਾਂ ਪੈਂਤੀ ਚਾਲੀ ਦਿਨਾਂ 'ਤੇ ਜਾ ਕੇ ਵਰਤਦੇ। ਆਪਾਂ ਨੂੰ ਉਹ ਚੀਜ਼ ਬਾਰੇ ਨੌਲੇਜ ਨਹੀਂ ਹੁੰਦੀ। ਅਤੇ ਪਹਿਲੇ ਨੰਬਰ 'ਤੇ ਆਪਾਂ ਗੱਲਬਾਤ ਕਰਦੇ ਹਾਂ ਜੀ ਝੋਨੇ ਦੇ ਵਿੱਚ ਜਿਹਨੇ ਸੁਪਰ ਵਰਤਣੀ ਹੈ। ਸੁਪਰ ਦਾ ਜਿਹੜੇ ਭਰਾ ਝੋਨੇ ਦੇ ਵਿੱਚ ਪਾਉਂਦੇ ਹੈ, ਉਹ ਝੋਨਾ ਲੱਗਣ ਤੋਂ ਬਾਅਦ ਤਿੰਨ ਤੋਂ ਚਾਰ ਦਿਨ ਦੇ ਵਿੱਚ ਵਿੱਚ ਪੈਣੀ ਚਾਹੀਦੀ ਹੈ। ਜੇ ਆਪਾਂ ਚੌਥੇ ਦਿਨ ਤੋਂ ਉਹਨੂੰ ਲੇਟ ਕਰਦੇ ਹਾਂ, ਚਾਹੇ ਡਾਈ ਹੋ ਗਿਆ, ਤਾਂ ਉਹ ਚੀਜ਼ ਆਪਾਂ ਨੂੰ ਨੁਕਸਾਨ ਕਰੂਗੀ। ਕਦੇ ਵੀ ਇਹ ਗੱਲ ਨੋਟ ਕਰ ਲਿਓ, ਉਹ ਚੀਜ਼ ਇਹ ਗਲਤੀ ਨਾ ਕਰੋ। ਦੂਏ, ਤੀਏ, ਚੌਥੇ ਦਿਨ ਝੋਨਾ ਲੱਗਣ ਤੋਂ ਬਾਅਦ ਸੁਪਰ ਦੀ ਵਰਤੋਂ ਕਰ ਲਓ ਜੇ ਤੁਸੀਂ ਕਰਨੀ ਹੈ। ਅਤੇ ਉਹ ਜਿਹੜੀ ਆਪਣੀ ਛੋਟੀ ਜਿਹੀ ਗਲਤੀ ਹੈ, ਉਹ ਆਪਾਂ ਨੂੰ ਕਣਕ ਦੇ ਸੀਜ਼ਨ ਤੱਕ ਨੁਕਸਾਨ ਕਰੂਗੀ। ਜਿਹੜੀ ਆਪਣੀ ਛੋਟੀ ਜਿਹੀ ਗਲਤੀ ਹੈ, ਕਣਕ ਦੇ ਸੀਜ਼ਨ ਤੱਕ ਨੁਕਸਾਨ ਕਰੂਗੀ, ਅਤੇ ਉਹ ਚੀਜ਼ ਬਾਰੇ ਆਪਾਂ ਗੌਰਦੇ ਨਹੀਂ ਹੈਗੇ। ਅਤੇ ਦੂਜੀ ਗੱਲ, ਜਿਹਨੇ ਸੁਪਰ ਦੀ ਵਰਤੋਂ ਸੁਪਰ ਜਾਂ ਡਾਈ ਦੀ ਵਰਤੋਂ ਕੀਤੀ ਹੈ, ਉਹ ਆਪਾਂ ਕੋਈ ਹੋਰ ਵੀ ਜਿਵੇਂ ਜਿੰਕ ਹੋ ਗਿਆ, ਪੋਟਾਸ਼ ਹੋ ਗਈ, ਅਗਲੇ ਵੀਹ ਦਿਨਾਂ ਤੱਕ ਆਪਾਂ ਕੋਈ ਵੀ ਖਾਦ ਉਹਦੇ ਵਿੱਚ ਪਾਉਣੀ ਨਹੀਂ ਗੀ। ਪਹਿਲੀ ਯੂਰੀਆ ਸੱਤਵੇਂ ਅੱਠਵੇਂ ਦਿਨ ਆਪਾਂ ਛਿੱਟਾ ਦਿੰਦੇ ਆ, ਉਹਦੇ ਵਿੱਚ ਕੋਈ ਵੀ ਆਪਾਂ ਖਾਦ ਨਹੀਂ ਵਰਤਣੀ, ਕਿਉਂਕਿ ਵੀਹ ਦਿਨ ਦਾ ਗੈਪ ਚਾਹੀਦਾ ਜੇ ਆਪਾਂ ਸੁਪਰ ਅਤੇ ਡਾਈ ਪਾਈ ਹੈ। ਪਹਿਲਾ ਯੂਰੀਆ ਸੱਤਵੇਂ ਦਿਨ ਅੱਠਵੇਂ ਦਿਨ ਪਾਉਂਦੇ ਆ, ਦੂਜਾ ਡੂਰੀ ਯੂਰੀਆ ਵੀਹਵੇਂ ਤੋਂ ਇੱਕੀਵੇਂ ਦਿਨ ਪੈਂਦਾ ਹੈ। ਅਤੇ ਇਸ ਕਰਕੇ ਪਹਿਲੇ ਯੂਰੀਏ ਦੇ ਨਾਲ ਨਾ ਵਰਤੋ ਜੇ ਤੁਸੀਂ ਸੁਪਰ ਜਾਂ ਡਾਈ ਦੀ ਵਰਤੋਂ ਕੀਤੀ ਹੈ। ਜੇ ਤੁਸੀਂ ਨਹੀਂ ਕੀਤੀ ਤਾਂ ਪਹਿਲੇ ਰੇਹ ਦੇ ਨਾਲ ਜਿੰਕ ਵਰਤ ਸਕਦੇ ਹੋ, ਤਾਂ ਬਹੁਤ ਵਧੀਆ ਰਿਜ਼ਲਟ ਮਿਲਣਗੇ, ਕਿਉਂਕਿ ਜਿਹੜੀ ਝੋਨੇ ਦੇ ਵਿੱਚ ਜਿੰਕ ਦੀ ਘਾਟ ਹੈ, ਉਹ ਅਠਾਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਹੀ ਆਉਂਦੀ। ਅਠਾਰਾਂ ਦਿਨ ਤੋਂ ਵੀਹ ਦਿਨ ਦੇ ਵਿੱਚ ਵਿੱਚ ਦੇਖੀ ਜਾਂਦੀ ਹੈ ਜਿੰਕ ਦੀ ਘਾਟ। ਇਸ ਕਰਕੇ ਜੇ ਆਪਾਂ ਪਹਿਲੇ ਯੂਰੀਏ ਦੇ ਨਾਲ ਜਿੰਕ ਦਾ ਛਿੱਟਾ ਦੇ ਦੂਗੇ ਤਾਂ ਬਹੁਤ ਵਧੀਆ ਰਹੂਗਾ। ਅਤੇ ਹੁਣ ਵਧੀਆ ਕਿਹੜੀ ਹੈ? ਸਾਰੀ ਵਧੀਆ ਜਿੰਕਾਂ ਹੀ ਹੈ, ਯਾਨੀ ਕਿ ਮੇਨ ਜੇ ਤੁਸੀਂ ਤੇਤੀ ਪਰਸੈਂਟ ਵਾਲੀ ਜਿੰਕ ਵਰਤ ਲਓ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਪੰਜ ਕਿਲੋ ਕਿੱਲੇ ਦੀ ਪੈਂਦੀ ਹੈ ਅਤੇ ਬਹੁਤ ਵਧੀਆ ਰਿਜ਼ਲਟ ਹੈ ਤੇਤੀ ਪਰਸੈਂਟ ਵਾਲੀ ਜਿੰਕ ਦੇ। ਅਤੇ ਇਹ ਛੋਟੀ ਛੋਟੀਆਂ ਗੱਲਾਂ ਨੇ ਜਿਹਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ।
ਅਤੇ ਜੇ ਤੁਹਾਡੇ ਖੇਤ ਦੇ ਵਿੱਚ ਸਲਫਰ ਦੀ ਘਾਟ ਦੇ ਆਉਂਦੀ ਹੈ, ਤੁਹਾਨੂੰ ਪਤਾ ਹੈ, ਤਾਂ ਤੁਸੀਂ ਸਲਫਰ ਦੀ ਵਰਤੋਂ ਵੀ ਕਰ ਸਕਦੇ ਆ। ਅਤੇ ਜ਼ਿੰਕ ਤੁਸੀਂ ਕਦੇ ਵੀ ਜੇ ਸੁਪਰ ਦੀ ਵਰਤੋਂ ਕੀਤੀ ਹੈ ਤਾਂ ਪਹਿਲਾਂ ਨਾ ਪਾਓ, ਅਤੇ ਇਹ ਛੋਟੀ ਛੋਟੀਆਂ ਗੱਲਾਂ ਦਾ ਧਿਆਨ ਰੱਖੇ ਰੱਖੇ ਕਰੋ। ਅਤੇ ਪੋਟਾਸ਼ ਦੀ ਵਰਤੋਂ ਜੇ ਤੁਸੀਂ ਕਰਨੀ ਹੈ, ਪੋਟਾਸ਼ ਦੀ ਵਰਤੋਂ ਵੀ ਤੁਸੀਂ ਵੀਹ ਤੋਂ ਪੱਚੀ ਦਿਨ ਦੇ ਵਿੱਚ ਵਿੱਚ ਕਰ ਸਕਦੇ ਹੈ, ਕਿਉਂਕਿ ਜੇ ਆਪਾਂ ਇਹ ਤੋਂ ਲੇਟ ਕਰੂਗੇ ਤਾਂ ਆਪਾਂ ਨੂੰ ਰਿਜ਼ਲਟ ਬਹੁਤ ਘੱਟ ਮਿਲਣਗੇ ਦੇਖਣ ਨੂੰ। ਇਸ ਕਰਕੇ ਇਹ ਗੱਲਾਂ ਦਾ ਧਿਆਨ ਰੱਖੇ ਕਰੋ। ਅਤੇ ਅਗਲੀ ਵੀਡੀਓ 'ਚ ਵੀ ਆਪਾਂ ਤੁਹਾਨੂੰ ਹੋਰ ਦੱਸਾਂਗੇ, ਅਤੇ ਕਮੈਂਟ ਕਰਕੇ ਦੱਸਿਓ ਵੀ ਕਿਹਦੇ ਬਾਰੇ ਆਪਾਂ ਵੀਡੀਓ ਬਣਾਈਏ, ਹੋਰ ਤੁਹਾਡੇ ਨਾਲ ਸਾਂਝੀ ਗੱਲਬਾਤ ਕਰੀਏ।